ਪਾਤੜਾਂ ਇਲਾਕੇ ਦਾ ਸਿੱਖ ਜੱਥਾ ਭਗਤ ਸਿੰਘ ਧਾਮੀ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਬੀਬੀਆਂ ਸਮੇਤ ਧਮਤਾਨ ਸਾਹਿਬ ਤੋਂ ਚੱਲ ਕੇ ਸ੍ਰੀ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੇ ਸੀ। ਉਹ ਅੱਜ ਵਾਪਸੀ ਉਹਨਾਂ ਦੀ ਪਾਤੜਾਂ ਵਿਖੇ ਹੋਈ ਹੈ, ਜਿੱਥੇ ਕਿ NRI Sukhdev Singh Belgium ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਅਸੀਂ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਗੁਰੂ ਧਾਮਾਂ ਦੇ ਉੱਤੇ ਦਰਸ਼ਨ ਕਰਕੇ ਉਹ ਪਹੁੰਚੇ ਨੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਦੂਜੇ ਆ ਇਹ ਰੰਗ ਦੇ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਦੀਪਲ ਰੂਪ ਕੌਰ ਬੇਦੀ। ਅਸੀਂ ਤੇ ਸਾਰੀ ਫੈਮਲੀਆਂ ਨੇ ਅਸੀਂ ਗਏ ਸੀਗੇ ਹਜੂਰ ਸਾਹਿਬ ਜੀ ਤੇ ਉੱਥੇ ਜਾ ਕੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ, ਬਹੁਤ ਆਨੰਦ ਲੱਗਿਆ।
ਕਿਹੜੇ ਕਿਹੜੇ ਗੁਰਦੁਆਰੇ ਸੀ ਉੱਥੇ ਤੁਸੀਂ ਦੇਖ ਕੇ ਆਏ ਜਿਹੜੇ ਉੱਥੇ?
ਨਾਨਕ ਝੀਰਾ ਸੀਗਾ ਜੀ ਇੱਕ, ਨਾਨਕ ਗਏ ਸੀ ਤੇ ਜਿੰਨੇ ਵੀ ਲੋਕਲ ਗੁਰਦੁਆਰੇ ਸੀਗੇ ਉੱਥੇ ਸਾਰੇ ਤੇ ਸੱਚਖੰਡ ਹਜੂਰ ਸਾਹਿਬ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੀਆਂ ਸੰਗਤਾਂ ਦਾ ਜਿਹੜੀਆਂ ਹਜੂਰ ਸਾਹਿਬ ਤੋਂ ਚੱਲ ਕੇ ਆਈਆਂ ਨੇ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਮਹਾਰਾਜ ਇੱਦਾਂ ਦਾ ਉਪਰਾਲੇ ਬਖਸ਼ਦਾ ਰਹੇ, ਕਿਉਂਕਿ ਸਿੱਖੀ ਨੂੰ ਬਹੁਤ ਉਤਸ਼ਾਹ ਮਿਲਦਾ ਹੈ। ਬੰਦਾ ਦਰਸ਼ਨ ਕਰਦਾ ਉੱਥੇ ਜਾ ਕੇ ਤਾਂ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ, ਕਿਉਂਕਿ ਜਿਹੜੇ ਆਪਣੇ ਇਤਿਹਾਸਿਕ ਗੁਰਦੁਆਰੇ ਕਾਫੀ ਉੱਥੇ ਹੈਗੇ ਨੇ, ਬੰਦਾ ਉੱਥੇ ਜਾ ਕੇ ਤਾਂ ਹੀ ਸਮਝ ਪੈਂਦੀ ਬੰਦਾ ਦੇਖੇ ਤਾਂ, ਦੇਖਿਆ ਪਤਾ ਲੱਗਦਾ ਸਾਰਾ ਹੀ। ਗੁਰੂ ਨਾਨਕ ਸਿੰਘ ਦਾ ਸੱਚੇ ਪਾਤਸ਼ਾਹ ਨੇ ਜਿਵੇਂ ਸੇਵਾ ਲਾਈ ਸੀਗੀ ਤੇ ਉਹ ਸੇਵਾ ਅੱਜ ਵੀ ਚੱਲ ਰਹੀਆਂ ਨੇ। ਪੰਜਾਬ 'ਚ ਵੀ ਥਾਂ ਥਾਂ 'ਤੇ ਲੰਗਰ ਲੱਗਦੇ ਪਏ ਨੇ ਉਸੇ ਨਾਂ 'ਤੇ ਹੀ। ਚਲੋ ਮਹਾਰਾਜ ਕਰੇ, ਚੜ੍ਹਦੀ ਕਲਾ ਕਰੇ ਸੰਗਤਾਂ ਦੀ, ਹਮੇਸ਼ਾ ਇਹ ਮੌਕੇ ਬਣਦੇ ਹੀ ਰਹਿਣ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ।
ਤੇ ਹੋਰ ਸਾਰੇ ਮੈਂਬਰ, ਅਸੀਂ ਸ਼੍ਰੀ ਹਜੂਰ ਸਾਹਿਬ ਜੀ ਦੀ ਯਾਤਰਾ ਤੋਂ ਆਏ ਹਾਂ ਜੀ ਤੇ ਬਹੁਤ ਆਨੰਦ ਸੀਗਾ। ਬਹੁਤ ਸਾਰੇ ਗੁਰਦੁਆਰੇ, ਇਤਿਹਾਸਿਕ ਗੁਰਦੁਆਰੇ ਘੁੰਮੇ ਅਸੀਂ, ਉੱਥੇ ਸਾਰੇ ਦਰਸ਼ਨ ਕੀਤੇ ਗੁਰਦੁਆਰਿਆਂ ਦੇ ਤੇ ਬਾਬਾ ਜੀ ਦੇ ਘੋੜੇ ਦੇਖੇ ਤੇ ਬਹੁਤ ਆਨੰਦ ਸੀਗਾ। ਤੇ ਅਸੀਂ ਮਹਾਰਾਜ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਜੀ ਦਾ ਜੋ ਸਾਨੂੰ, ਤੇ ਭਗਤ ਸਿੰਘ ਧਾਮੀ ਦਾ ਸ਼ੁਕਰਾਨਾ ਕਰਦੇ ਹਾਂ ਤੇ ਜੋ ਸਾਨੂੰ ਇਹ ਦਰਸ਼ਨ ਹੋਣ ਦੀ ਪਰਮਾਤਮਾ ਸ਼ੁਕਰਾਨਾ ਕਰਦੇ ਹਾਂ ਜੋ ਸਾਨੂੰ ਇਹ ਦਰਸ਼ਨ ਹੋਏ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਕਿ ਸਾਡੇ ਸਤਿਕਾਰਯੋਗ ਸਰਦਾਰ ਭਗਤ ਸਿੰਘ ਧਾਮੀ, ਜੋ ਕਿ ਆਪਣੇ ਗਰੁੱਪ ਨੂੰ ਲੈ ਕੇ ਹਜੂਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਏ ਸੀ, ਅੱਜ ਵਾਪਸ ਪਹੁੰਚੇ ਨੇ। ਇਹਨਾਂ ਦਾ ਵਾਪਸ ਇੱਥੇ ਪਹੁੰਚਣ ਤੇ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ, ਪਾਤੜਾਂ ਇਲਾਕੇ ਦੀ ਸੰਗਤਾਂ ਨੇ ਇਹਨਾਂ ਦਾ ਸਵਾਗਤ ਕੀਤਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਜਿਹੜੇ ਵੀ ਵੀਰ ਇੱਥੇ ਮੇਰੇ ਨਾਲ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਖੁਸ਼ੀ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਮੇਂ-ਸਮੇਂ ਤੇ ਸਨਮਾਨਿਤ ਕਰਦੇ ਆ ਸਿੱਖੀ ਨੂੰ ਕਾਫੀ ਪ੍ਰਫੁੱਲਤ ਕਰਨ ਵਾਸਤੇ ਇਸ ਇਲਾਕੇ ਦੇ ਵਿੱਚ, ਜਿਵੇਂ ਅੱਜ ਸਨਮਾਨਿਤ ਕੀਤਾ ਗਿਆ, ਕਿੱਥੇ-ਕਿੱਥੇ ਯਾਤਰਾ ਕਰਕੇ ਆਏ ਇਹ?
ਇਹ ਸਾਰੇ ਹਜੂਰ ਸਾਹਿਬ ਇੱਥੋਂ ਧਮਤਾਨ ਸਾਹਿਬ ਤੋਂ ਚੱਲ ਕੇ ਹਜੂਰ ਸਾਹਿਬ ਗਵਾਲੀਅਰ ਦੇ ਹੁੰਦੇ ਹੋਏ, ਆਗਰਾ ਗਵਾਲੀਅਰ ਹੁੰਦੇ ਹੋਏ, ਇਹ ਅੱਗੇ ਫਿਰ ਮਨਵਾੜ ਸਾਹਿਬ, ਫਿਰ ਨਾਨਕ ਝੀਰੇ, ਸਾਰੇ ਪਾਸੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਕੇ ਆਏ ਨੇ ਤੇ ਬਹੁਤ ਵਧੀਆ ਲੱਗਾ, ਕਿਉਂਕਿ ਮੇਰੀ ਗੱਲ ਹਮੇਸ਼ਾ ਰੋਜ਼ਾਨਾ ਤਾਂ ਭਗਤ ਸਿੰਘ ਧਾਮੀ ਨਾਲ ਹੁੰਦੀ ਸੀ, ਅੱਜ ਕਿਹੜੇ ਗੁਰਦੁਆਰਾ ਸਾਹਿਬ ਪਹੁੰਚੇ ਨੇ, ਅੱਜ ਕਿਹੜੇ, ਤੇ ਬਹੁਤ ਵਧੀਆ ਲੱਗਾ ਜੀ। ਤੇ ਇਹਦੇ ਨਾਲ ਨਾਲ ਮੈਂ ਆਪਣੇ ਪੱਤਰਕਾਰ ਵੀਰਾਂ ਦਾ, ਸਰਦਾਰ ਹਰਭਜਨ ਸਿੰਘ ਮਹਿਰੋਕ, ਸਰਦਾਰ ਗੁਰ ਇਕਬਾਲ ਸਿੰਘ ਦਾ ਵੀ ਧੰਨਵਾਦ ਕਰਦਾ, ਜਿਹੜੇ ਇਸ ਟਾਈਮ ਤੇ ਆ ਕੇ ਇਹਨਾਂ ਨੇ ਕਵਰੇਜ ਕੀਤੀ ਹੈ। ਤੇ ਨਾਲ ਮੇਰੇ ਆਪਣੇ ਵੀਰ ਤੂਰ ਜੀ ਖੜੇ ਨੇ, ਸਰਵਿੰਦਰ ਸਿੰਘ, ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।